ਅਸੀਂ ਜੀ ਵਜਨ ਹੈ ਨਾ ਜਿਨ੍ਹਾਂ ਦਾ ਵਧਿਆ ਹੋਇਆ ਉਹਨਾਂ ਦਾ ਘਟਾ ਵੀ ਰਹੇ ਹਾਂ। ਬਹੁਤ ਸਾਰੇ ਜੀ ਇਹੋ ਜਿਹੇ ਪਰਸਨ ਨੇ ਵੀ ਜਿਨ੍ਹਾਂ ਦਾ weight ਵੱਧ ਨਹੀਂ ਰਿਹਾ, ਆਪਾਂ weight ਵਧਾਉਂਦੇ ਵੀ ਹਾਂ।
ਹੂੰ
ਕੋਈ ਤੁਸੀਂ ਐਕਸਰਸਾਈਜ਼ ਨਹੀਂ ਕਰਨੀ ਹੈਗੀ, ਤੁਸੀਂ ਸਾਡੇ ਕੋਲ ਬਸ ਘਰ ਦਾ ਹੀ ਖਾਣਾ ਖਾਣਾ ਹੁੰਦਾ। ਤੁਸੀਂ ਆਪਾਂ ਤਰੀਕੇ ਨਾਲ ਦੱਸਦੇ ਹਾਂ ਵੀ ਕਿਵੇਂ ਖਾਣਾ, ਉਹੀ ਖਾਣੇ ਨੂੰ ਤੁਹਾਨੂੰ ਮੇਨਟੇਨ ਕਰਨਾ ਦੱਸਦੇ। ਕੋਈ ਤੁਸੀਂ ਜ਼ਿਆਦਾ ਭੁੱਖੇ ਨਹੀਂ ਰਹਿਣਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ,
ਪਹਿਲਾਂ ਚੁਰਾਸੀ ਕਿੱਲੋ ਸੀਗਾ ਜੀ, ਹੁਣ ਬਹੱਤਰ ਕਿੱਲੋ ਆ ਜੀ।
ਇਹ ਕਿੰਨੇ ਟਾਈਮ 'ਚ ਘਟਾ ਲਿਆ?
ਦੋ ਮਹੀਨਿਆਂ 'ਚ, ਜਨਵਰੀ ਔਰ ਫਰਵਰੀ 'ਚ।
ਪਹਿਲਾਂ ਮੇਰਾ ਨੱਬੇ ਕਿੱਲੋ ਸੀਗਾ weight, ਮੈਂ ਤਿੰਨ ਮਹੀਨੇ ਦੇ ਵਿੱਚ ਸਤਰਾਸੀ 'ਤੇ ਆ ਗਈ ਸੀ।
ਮੇਰਾ ਜੀ ਪਝੱਤਰ ਕਿੱਲੋ ਵਜ਼ਨ ਸੀਗਾ ਅਤੇ ਮੈਂ ਜੀ ਦੋ ਮਹੀਨਿਆਂ ਦੇ ਵਿੱਚ ਪੰਦਰਾਂ ਕਿੱਲੋ ਵਜ਼ਨ ਘਟਾਇਆ ਜੀ, ਹੁਣ ਮੇਰਾ ਸਿਕਸਟੀ ਹੈ।
ਬਾਈ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਭਰਾਵਾਂ ਨੂੰ। ਇਸ ਸਮੇਂ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਨਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਭਲੇ ਦੀ ਵੀਡੀਓ ਹੈ। ਜੇ ਤੁਸੀਂ ਬਿਨਾਂ ਲੋੜ ਤੋਂ ਆਪਣਾ ਵਜਨ ਵਧਾ ਰੱਖਿਆ ਤੇ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਆ। ਤੇ ਇਸ ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਗੱਲਬਾਤ ਕਰਵਾਉਂਦੇ ਆ ਭੈਣ ਜੀਆਂ ਦੇ ਨਾਲ, ਜਿਹੜੇ ਕਿ ਬਿਨਾਂ ਦਵਾਈ ਤੋਂ ਕਿਸੇ ਸਾਈਡ ਇਫੈਕਟ ਤੋਂ ਤੁਹਾਡਾ ਵਜਨ ਆ ਜਿਹੜਾ ਉਸ ਨੂੰ ਘਟਾ ਦੇਣਗੇ। ਆਜੋ ਚੱਲਦੇ ਆਪਾਂ ਅੰਦਰ, ਪੂਰੀ ਗੱਲਬਾਤ ਕਰਦੇ ਆਪਾਂ ਭੈਣ ਦੇ ਨਾਲ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਭੈਣ ਜੀ ਪ੍ਰੋਪਰ ਦੱਸੋ ਜੀ, ਆਪਾਂ ਵਜਨ ਘਟਾ ਰਹੇ ਹਾਂ ਜਾਂ ਵਧਾ ਰਹੇ ਹਾਂਗੇ?
ਅਸੀਂ ਜੀ ਵਜਨ ਹੈ ਨਾ ਜਿਨ੍ਹਾਂ ਦਾ ਵਧਿਆ ਹੋਇਆ ਉਹਨਾਂ ਦਾ ਘਟਾ ਵੀ ਰਹੇ ਹਾਂ। ਬਹੁਤ ਸਾਰੇ ਜੀ ਇਹੋ ਜਿਹੇ ਪਰਸਨ ਨੇ ਵੀ ਜਿਨ੍ਹਾਂ ਦਾ weight ਵੱਧ ਨਹੀਂ ਰਿਹਾ, ਆਪਾਂ weight ਵਧਾਉਂਦੇ ਵੀ ਹਾਂ।
ਹੂੰ ਹੂੰ
ਬੱਚਿਆਂ ਦੀ ਮੰਨ ਲਓ ਵੀ ਆਪਣੀ ਹੈ ਨਾ ਹਾਈਟ ਨਹੀਂ ਵੱਧਦੀ ਹੈਗੀ, ਉਹ ਨਹੀਂ ਗਰੋਥ ਕਰਦਾ ਬੱਚਾ ਹੈ ਨਾ, ਉਹਦੇ ਲਈ ਵੀ ਆਪਣੇ ਕੋਲ ਨਿਊਟ੍ਰੀਸ਼ਨ ਆ।
ਹੂੰ
ਕਈ ਮੇਰੇ ਭੈਣਾਂ ਦੇ ਹੈ ਨਾ ਜਿਵੇਂ ਲਾ ਲਓ ਪਿਗਮੈਂਟੇਸ਼ਨ ਹੋ ਜਾਂਦਾ, ਬਲੈਮਿਸ਼ ਦੇ ਕਾਰਨ ਹੈ ਨਾ ਮੂੰਹ 'ਤੇ ਦਾਗ ਧੱਬੇ ਹੁੰਦੇ ਨੇ, ਤੇ ਉਹ ਵੀ ਆਪਾਂ ਆਪਣੇ ਕੋਲ ਸਕਿਨ ਬੂਸਟਰ ਦਾ ਹੈਗਾ ਜੀ।
ਠੀਕ ਹੈ ਭੈਣ ਜੀ, ਇੱਕ ਮੈਨੂੰ ਐਂ ਦੱਸੋ ਵੀ ਤੁਹਾਡਾ ਤੇ ਤੇ ਕਿੰਨੇ ਕੁ ਸਮੇਂ ਦਾ ਤਜਰਬਾ ਹੋ ਚੁੱਕਿਆ ਹੈਗਾ?
ਹਾਂਜੀ, ਮੈਨੂੰ ਤਾਂ ਸਰ ਐਵੇਂ ਕਹਾ ਵੀ ਸਾਲ ਦੋ ਸਾਲ ਦਾ ਐਕਸਪੀਰੀਅੰਸ ਮੇਰੇ ਕੋਲ ਆ।
ਠੀਕ ਹੈ, ਉਹ
ਬਹੁਤ ਸਾਰੇ ਲੋਕ ਕਹਿ ਰਹੇ ਨੇ ਜੀ ਬਾਅਦ ਵਿੱਚ ਸਾਡਾ ਛੱਡਣ ਤੋਂ ਬਾਅਦ ਵੱਧ ਜਾਂਦਾ। ਮੇਰੇ ਕੋਲ ਖੜੇ ਨੇ ਮੇਰੇ ਪਰਸਨ, ਇਹਨਾਂ ਨੇ ਵੀ ਘਟਾਇਆ ਮੇਰੇ ਕੋਲ, ਇਹਨਾਂ ਦੀ ਵੀ ਜਰਨੀ ਚੱਲੀ ਹੈ, ਉਹਨਾਂ ਨੇ ਮੇਰੀ ਸ਼ੁਰੂ ਕੀਤੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਪੁੱਛੋ ਵੀ ਇਹਨਾਂ ਦਾ weight ਵਧਿਆ ਜੀ।
ਪਹਿਲਾਂ ਆਪਾਂ ਗੱਲਬਾਤ ਤੁਹਾਡੇ ਤੋਂ ਕਰੀਏ ਵੀ ਤੁਸੀਂ ਆਪਣੇ ਤੇ ਵਰਤੇ ਪ੍ਰੋਡਕਟ ਜੋ ਤੁਹਾਡੇ ਕੋਲ ਹੈਗਾ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਉਹੀ ਹੈ ਵੀ ਕਹਿੰਦੇ ਹੁੰਦੇ ਨੇ ਹਰੇਕ ਬੰਦੇ ਦਾ ਐਕਸਪੀਰੀਅੰਸ ਬੋਲਦਾ। ਪਹਿਲਾਂ ਆਪਾਂ ਆਪਣੇ ਤੇ ਐਕਸਪੈਰੀਮੈਂਟ ਕਰੋ, ਫਿਰ ਦੂਜੇ ਤੇ ਕਰੋਗੇ ਨਾ। ਮੈਂ ਪਹਿਲਾਂ ਆਪਣੇ ਤੇ ਵਰਤਿਆ ਜੀ, ਮੇਰਾ ਸਤਾਸੀ ਕਿਲੋ ਵਜਨ ਸੀਗਾ ਜੀ, ਮੇਰਾ ਹੁਣ ਸੱਠ ਕਿਲੋ ਵਜਨ ਆ ਪੂਰਾ ਜੀ।
ਹੂੰ ਹੂੰ
ਫਿਰ ਮੈਨੂੰ ਇੰਨੇ ਜ਼ਿਆਦਾ ਹੈਲਥ ਸੀ, ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਮੈਨੂੰ ਇੰਨੀ ਸਿਹਤ ਖਰਾਬ ਰਹਿੰਦੀ ਸੀ, ਘਰਦਿਆਂ ਨੂੰ ਵੀ ਵਾਰ-ਵਾਰ ਕਹਿਣਾ ਵੀ ਸਾਨੂੰ ਦਵਾਈਆਂ ਦਵਾ ਦਿਓ, ਸ਼ਰਮ ਆਉਣ ਲੱਗ ਗਈ ਸੀਗੀ।
ਹੂੰ
ਆਪਣੇ ਉਮਰ ਘੱਟ ਸੀ, ਬਿਮਾਰੀਆਂ ਜ਼ਿਆਦਾ ਹੋ ਚੁੱਕੀਆਂ ਸੀਗੀਆਂ ਮੇਰੀਆਂ।
ਠੀਕ ਹੈ ਜੀ।
ਹਾਂਜੀ, ਕਾਰਨ ਜੀ ਮੋਟਾਪਾ, ਮੋਟਾਪੇ ਦੇ ਕਾਰਨ ਸਾਹ ਚੜ ਜਾਣਾ ਸਾਨੂੰ ਹੈ ਨਾ, ਮਾਈਗ੍ਰੇਨ ਦੀ, ਜੁਆਇੰਟਾਂ ਦੇ ਦਾ ਹੋਣਾ, ਦਰਦ ਹੋਣਾ।
ਕਾਰਨ ਕੀ ਰਿਹਾ ਉਹਦਾ? ਮੋਟਾਪੇ ਨਾਲ। ਹੂੰ
ਜੁਆਇੰਟ ਦਰਦ ਕੀ ਕਰਨ ਜਦੋਂ ਉੱਪਰੋਂ ਇੰਨਾ ਵਜਨ ਆ ਗੋਡਿਆਂ ਤੇ। ਹੁਣ ਮੇਰੇ ਘਰ ਅੱਠ ਨੌ ਕਮਰੇ ਨੇ ਜਿਹੜੇ ਮੈਂ ਪੈਰਾਂ ਭਰ ਬੈਠ ਕੇ ਪੋਚਾ ਲਾਉਂਦੀ ਹਾਂ।
ਇਹ ਮੋਟਾਪਾ ਘਟਣ ਦੇ ਨਾਲ ਕਿੰਨੀਆਂ ਕੁ ਬਿਮਾਰੀਆਂ ਘਟ ਜਾਂਦੀਆਂ ਨੇਗੀਆਂ?
ਬਹੁਤ ਜੀ। ਦੇਖੋ ਹੁਣ ਕਈ ਕਹਿੰਦੇ ਨੇ ਸਾਨੂੰ ਵੀ ਮੋਟਾਪੇ ਦੇ ਕਾਰਨ ਜੀ ਜਿਵੇਂ ਲਾ ਲਓ ਮਾਈਗ੍ਰੇਨ ਦਾ ਹੋ ਗਿਆ, ਐਸਿਡ ਦੀ ਪ੍ਰੋਬਲਮ ਹੋ ਗਈ। ਸਵੇਰੇ ਸਵੇਰੇ ਉੱਠ ਕੇ ਆਪਾਂ ਕਿੰਨੀਆਂ ਦਵਾਈਆਂ ਖਾਂਦੇ ਹਾਂ ਜੀ, ਡਾਕਟਰਾਂ ਦੇ ਵੀ ਜਾਂਦੇ ਹਾਂ ਜੀ।
ਹੂੰ ਹੂੰ
ਜੇ ਹੁਣ ਤੁਸੀਂ ਫਿੱਟ ਹੋਵੋਗੇ, ਆਪਣੇ ਆਪ ਨੂੰ ਐਕਟਿਵ ਰੱਖੋ, ਤਾਂ ਹੀ ਤੁਸੀਂ ਕੰਮ ਵਧੀਆ ਕਰ ਸਕਦੇ ਹੋ ਜੀ।
ਹੂੰ
ਫਿਰ ਰੀਜ਼ਨ ਕੀ ਹੈ ਜੀ? ਸਾਡਾ ਖਾਣਾ ਪੀਣਾ ਹੀ ਗਲਤ ਆ ਜੀ ਸਾਰਾ।
ਠੀਕ। ਕਿੰਨਾ ਕੁ ਵਜਨ ਘਟਣਾ ਸ਼ੁਰੂ ਹੋ ਜਾਂਦਾ ਕਿੰਨੇ ਕੁ ਦਿਨਾਂ ਚ ਭੈਣ ਜੀ?
ਸਾਡੇ ਕੋਲ ਜੀ ਦੂਜੇ ਦਿਨ ਹੀ ਸਾਡੇ ਕੋਲ ਰਿਜ਼ਲਟ ਸ਼ੁਰੂ ਹੋ ਜਾਂਦਾ ਜੀ, ਦੂਜੇ ਦਿਨ।
ਕੀ ਕਰਵਾਉਂਦੇ ਉਹਨਾਂ ਤੋਂ ਐਕਸਰਸਾਈਜ਼ ਵਗੈਰਾ ਕੀ?
ਨਹੀਂ ਜੀ, ਕੋਈ ਤੁਸੀਂ ਐਕਸਰਸਾਈਜ਼ ਨਹੀਂ ਕਰਨੀ ਹੈਗੀ, ਤੁਸੀਂ ਸਾਡੇ ਕੋਲ ਬਸ ਘਰ ਦਾ ਹੀ ਖਾਣਾ ਖਾਣਾ ਹੁੰਦਾ। ਤੁਸੀਂ ਆਪਾਂ ਤਰੀਕੇ ਨਾਲ ਦੱਸਦੇ ਹਾਂ ਵੀ ਕਿਵੇਂ ਖਾਣਾ, ਉਹੀ ਖਾਣੇ ਨੂੰ ਤੁਹਾਨੂੰ ਮੇਨਟੇਨ ਕਰਨਾ ਦੱਸਦੇ। ਕੋਈ ਤੁਸੀਂ ਜ਼ਿਆਦਾ ਭੁੱਖੇ ਨਹੀਂ ਰਹਿਣਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ
ਇਹਨਾਂ ਵੀਰਾਂ ਨੂੰ ਪੁੱਛ ਲਈ ਕਿੰਨਾ ਕੁ ਵਜਨ ਘਟਾਇਆ ਇਹਨਾਂ ਨੇ।
ਹਾਂਜੀ ਹਾਂਜੀ, ਤੁਸੀਂ ਪੁੱਛ ਸਕਦੇ ਹੋ ਇਹਨਾਂ ਦਾ ਰਿਜ਼ਲਟ।
ਬਾਈ ਤੁਸੀਂ ਕਿੱਥੋਂ ਵੈਸੇ?
ਮੈਂ ਬੀਜਾਪੁਰ ਕੋਠਿਆਂ ਤੋਂ ਹਾਂ ਜੀ।
ਠੀਕ ਹੈ ਜੀ। ਕਿੰਨਾ ਵਜਨ ਸੀਗਾ, ਅੱਜ ਕਿੰਨਾ?
ਪਹਿਲਾਂ ਚੁਰਾਸੀ ਕਿੱਲੋ ਸੀਗਾ ਜੀ, ਹੁਣ ਬਹੱਤਰ ਕਿੱਲੋ ਆ ਜੀ।
ਇਹ ਕਿੰਨੇ ਟਾਈਮ 'ਚ ਘਟਾ ਲਿਆ?
ਦੋ ਮਹੀਨਿਆਂ 'ਚ, ਜਨਵਰੀ ਔਰ ਫਰਵਰੀ 'ਚ।
ਠੀਕ ਹੈ ਜੀ। ਕੋਈ ਖਾਣਾ ਪੀਣਾ ਤਾਂ ਨਹੀਂ ਔਖਾ ਜਿਹੜਾ ਇਹ ਦਿੰਦੇ ਨੇ?
ਨਹੀਂ ਜੀ, ਕੋਈ ਔਖਾ ਨਹੀਂ ਹੈਗਾ।
ਠੀਕ ਹੈ, ਯਾਨੀ ਕਿ ਵਧੀਆ ਸਿਹਤਮੰਦ ਹੋ ਤੇ ਕੋਈ ਇਫੈਕਟ ਹੋਇਆ ਹੋਵੇ?
ਹਾਂਜੀ। ਨਹੀਂ, ਕੋਈ ਡਿਫੈਕਟ ਕੁਛ ਨਹੀਂ ਹੋਇਆ ਜੀ, ਠੀਕ ਹੋ ਗਿਆ ਜੀ ਸਮਾਂ ਤੇ ਲੀਵਰ ਪ੍ਰੋਬਲਮ ਸੀ, ਉਹ ਵੀ ਠੀਕ ਹੋ ਗਈ।
ਉਹ ਵੀ ਠੀਕ ਹੋ ਗਈ?
ਹਾਂਜੀ।
ਹੋਰ ਕੀ ਬਿਮਾਰੀਆਂ ਸੀ ਨਾਲ?
ਕੈਸਟਰੋਲ ਬਹੁਤ ਹਾਈ ਸੀਗਾ, ਉਹ ਵੀ ਠੀਕ ਹੋਇਆ, ਬਲੱਡ ਪ੍ਰੈਸ਼ਰ ਵੀ ਠੀਕ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਲੈ ਭੈਣ ਜੀ, ਤੁਸੀਂ ਵੀ ਦੱਸੋ ਕੀ ਪ੍ਰੋਬਲਮ ਸੀ ਜਾਂ ਕੀ ਠੀਕ ਹੋਇਆਗਾ?
ਹਾਂਜੀ।
ਵਜਨ ਦੱਸੋ ਨਾਲੇ ਕਿੰਨਾ ਸੀ, ਕਿੱਥੋਂ ਗਏ?
ਪਹਿਲਾਂ ਮੇਰਾ ਨੱਬੇ ਕਿੱਲੋ ਸੀਗਾ weight, ਮੈਂ ਤਿੰਨ ਮਹੀਨੇ ਦੇ ਵਿੱਚ ਸੈਵਨਟੀ ਥ੍ਰੀ 'ਤੇ ਆ ਗਈ ਸੀ ਔਰ ਸੈਵਨਟੀ ਥ੍ਰੀ ਹੋਣ ਤੋਂ ਬਾਅਦ ਮੈਂ ਮੈਨੂੰ ਡੇਢ ਮਹੀਨਾ ਹੋ ਗਿਆ ਨਿਊਟ੍ਰੀਸ਼ਨ ਛੱਡਿਆਂ ਨੂੰ, ਔਰ ਛੱਡਣ ਤੋਂ ਬਾਅਦ ਵੀ ਮੇਰਾ ਇੱਕ ਕਿੱਲੋ ਵਜ਼ਨ ਆ ਜਿਹੜਾ ਉਹ ਘਟਿਆ।
ਹੂੰ
ਮੈਨੂੰ ਇਹ ਸੀਗਾ ਵੀ ਹੋ ਸਕਦਾ ਛੱਡਣ ਤੋਂ ਬਾਅਦ ਵੱਧ ਸਕਦਾ ਆ, ਪਰ ਛੱਡਣ ਤੋਂ ਬਾਅਦ ਵੀ ਘਟਿਆ। ਪਰ ਮੈਨੂੰ ਹਜੇ ਵੀ ਲੱਗਦਾ ਵੀ ਹੋਰ ਸਿਕਸਟੀ ਤੱਕ, ਸਿਕਸਟੀ ਫਾਈਵ ਤੱਕ ਆ ਜਾਵੇ ਜ਼ਿਆਦਾ ਵਧੀਆ ਆ। ਪਰ ਇਹਦਾ ਕੋਈ ਸਾਈਡ ਇਫੈਕਟ ਬਿਲਕੁਲ ਨਹੀਂ ਪਿਆ। ਪਹਿਲਾਂ ਮੈਨੂੰ ਬੈਕ ਪੇਨ ਦੀ ਵੀ ਪ੍ਰੋਬਲਮ ਸੀਗੀ, ਗੋਡਿਆਂ 'ਚ ਵੀ ਦਰਦ ਸੀ, ਪਰ ਇਸ ਤੋਂ ਬਾਅਦ ਨਿਊਟ੍ਰੀਸ਼ਨ ਲੈਣ ਦੇ ਨਾਲ ਨਾਲ ਬਹੁਤ ਜ਼ਿਆਦਾ ਮਤਲਬ ਜੋ ਵੀ ਪੇਨ ਵਗੈਰਾ ਦਾ ਕੁਛ ਵੀ ਆਲਸ ਸੀ ਸਰੀਰ ਦੇ ਵਿੱਚ, ਉਹ ਬਿਲਕੁਲ ਹੀ ਖਤਮ ਹੋ ਗਿਆ। ਬਹੁਤ ਵਧੀਆ ਰਿਜ਼ਲਟ ਵੀ ਬਹੁਤ ਵਧੀਆ ਰਿਹਾ ਅਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਟਾਈਮ।
ਠੀਕ ਹੈ, ਕੋਈ ਖਾਣਾ ਪੀਣਾ ਔਖਾ ਲੱਗਿਆ ਹੋਵੇ?
ਨਹੀਂ, ਕੋਈ ਔਖਾ ਨਹੀਂ ਲੱਗਿਆ। ਡੇਲੀ ਦੀ ਮੀਲ ਜਿੱਦਾਂ ਸਾਰੇ ਪਰਿਵਾਰ ਦੇ ਮੈਂਬਰ ਖਾਂਦੇ ਨੇ, ਉੱਦਾਂ ਹੀ ਸਾਨੂੰ ਖਾਣ ਪੀਣ ਦਾ ਸਾਰਾ ਕੁਛ ਮਿਲਦਾ ਸੀ, ਪਰ ਉਹ ਇੱਕ ਲਿਮਟ ਦੇ ਵਿੱਚ ਵੀ ਅਸੀਂ ਨੇ ਖਾਣਾ ਕਿਵੇਂ, ਉਹ ਡਾਈਟ ਪਲਾਨ ਦਿੱਤਾ ਜਾਂਦਾ ਸੀ, ਪਰ ਕੋਈ ਜ਼ਿਆਦਾ ਚੇਂਜ ਨਹੀਂ ਹੋਇਆ ਵੀ ਬਹੁਤ ਅਸੀਂ ਨੇ ਸਾਰਾ ਕੁਛ ਹੀ ਛੱਡ ਦੇਣਾ। ਖਾਂਦੇ ਪੀਂਦੇ ਆਰਾਮ ਦੇ ਨਾਲ ਵਜ਼ਨ ਆ ਜਿਹੜਾ ਉਹ ਘਟਾਇਆ ਹੈ।
ਠੀਕ ਹੈ। ਤੁਸੀਂ ਭੈਣ ਜੀ ਫਿਰ ਕਿੱਥੋਂ ਤੇ ਕਿੰਨਾ ਕੁ ਵਜਨ ਘਟਾਇਆ, ਕਿੰਨਾ ਕੁ ਵਜਨ ਲਈ ਫਿਰਦੇ ਸੀ?
ਹਾਂਜੀ, ਮੇਰਾ ਜੀ ਪਝੱਤਰ ਕਿੱਲੋ ਵਜ਼ਨ ਸੀਗਾ ਅਤੇ ਮੈਂ ਜੀ ਦੋ ਮਹੀਨਿਆਂ ਦੇ ਵਿੱਚ ਪੰਦਰਾਂ ਕਿੱਲੋ ਵਜ਼ਨ ਘਟਾਇਆ ਜੀ, ਹੁਣ ਮੇਰਾ ਸਿਕਸਟੀ ਹੈ।
ਠੀਕ ਹੈ ਜੀ।
ਹਾਂਜੀ।
ਪ੍ਰੋਬਲਮਾਂ ਕੀ ਸੀਗੀਆਂ ਮੋਟਾਪੇ ਦੇ ਨਾਲ?
ਪ੍ਰੋਬਲਮ ਜੀ ਬੈਕ ਪੇਨ ਸੀਗੀ ਅਤੇ ਪੀ ਪੀ ਜੀ ਡੀ ਸੀ ਓ ਜੀ ਸੀਗੀ।
ਜੀ ਜੀ।
ਹਾਂਜੀ, ਉਹ ਸਾਰੀਆਂ ਕੰਪਲੀਟ ਹੋਈਆਂ ਨੇ ਜੀ ਅਤੇ ਹੁਣ
ਹੁਣ ਕਿੱਦਾਂ ਦਾ ਫੀਲ ਹੁੰਦਾ ਫਿਰ ਵਜਨ ਘਟਾ ਕੇ?
ਬਹੁਤ ਵਧੀਆ ਫੀਲ ਹੁੰਦਾ ਜੀ। ਹਾਂ,
ਨਹੀਂ ਲੱਗਦਾ ਸੀਗਾ ਵੀ ਵਜਨ ਘਟਾ ਲਾਂਗੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਭੈਣ ਜੀ?
ਮੈਂ ਸਟਾਰਟ ਕੀਤਾ ਇੱਕ ਹਫ਼ਤਾ ਹੋਇਆ ਜੀ ਅਤੇ ਮੈਂ ਤਿੰਨ ਕਿੱਲੋ weight loss ਕੀਤਾ ਜੀ।
ਅੱਛਾ, ਕੀ ਲੱਗਦਾ ਵੀ ਕਿੰਨਾ ਕੁ ਵਜਨ ਘਟਾ ਲਓਗੇ?
ਦੇਖੋ ਜੀ, ਪੰਦਰਾਂ ਵੀਹ ਕਿੱਲੋ ਤਾਂ ਲੱਗਦਾ ਹੀ ਆ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਜਿਹੜਾ ਆਪਾਂ ਫਾਲਤੂ weight ਨਾਲ ਲਈ ਫਿਰਦੇ ਆਂਗੇ, ਆਪਾਂ ਨੂੰ ਤੁਰਨ ਦੇ ਵਿੱਚ ਵੀ ਪਰੇਸ਼ਾਨੀ ਆਉਂਦੀ ਹੋਈ, ਉਹ ਬਿਮਾਰੀਆਂ ਤਾਂ ਚਲੋ ਆਉਣੀ ਆਉਣੀਆਂ ਨੇਗੀਆਂ। ਭੈਣ ਜੀ, ਇੱਕ ਵਾਰੀ ਆਪਾਂ ਨੂੰ ਪ੍ਰੋਪਰ ਦੱਸ ਦਿਓ ਵੀ ਆਪਾਂ ਕਿੰਨਾ ਕੁ ਜ਼ਿਆਦਾ ਖਰਚਾ ਤਾਂ ਨਹੀਂ ਆਉਂਦਾ ਇਸ ਚੀਜ਼ ਦੇ ਉੱਪਰ, ਕਿੰਨੇ ਕੁ ਟਾਈਮ ਦਾ ਤੁਸੀਂ ਇਹ ਪ੍ਰੋਡਕਟ ਦਿੰਦੇ ਹੋਗੇ ਖਾਣ ਦਾ, ਜੋ ਵੀ ਪਲਾਨ ਆ ਤੁਹਾਡਾ?
ਸਾਨੂੰ ਜੀ ਅਸੀਂ WhatsApp ਦੇ ਉੱਪਰ ਆਪਣੀ ਹਾਈਟ ਤੇ weight ਲਿਖ ਕੇ ਭੇਜੋ ਹੁਣ।
ਅੱਛਾ, ਇਹ ਤੁਸੀਂ ਘਰ ਬੈਠੇ ਵੀ ਭੇਜ ਦੋਗੇ?
ਹਾਂਜੀ, ਘਰ ਬੈਠੇ ਵੀ ਸਾਡੇ ਕੋਲੇ ਵੇਲਾ ਸਾਡੇ ਕੋਲ ਵਿਜ਼ਿਟ ਕਰਕੇ ਆ ਕੇ ਲੈਣ, ਆਨਲਾਈਨ ਮੰਗਵਾਉਣਾ ਉਹ ਵੀ ਅਸੀਂ ਭੇਜਦੇ ਹਾਂ।
ਹੂੰ
ਫੋਰਨ ਜਾਣਾ ਉਹਨਾਂ ਦੇ ਬਸ ਕੋਰੀਅਰ ਚਾਰਜ ਵੱਖਰੇ ਲੱਗਦੇ ਨੇ, ਪਰ ਇੰਡੀਆ ਦੇ ਵਿੱਚ ਫ੍ਰੀ ਡਿਲੀਵਰੀ ਆ ਜੀ।
ਹੂੰ ਠੀਕ ਹੈ ਜੀ।
ਹਾਂਜੀ, ਤੁਸੀਂ ਸਾਨੂੰ WhatsApp 'ਤੇ ਆਪਣਾ ਮੈਸੇਜ ਕਰੋ, ਹਾਈਟ ਤੇ weight ਲਿਖ ਕੇ ਭੇਜੋ ਤੇ ਉੱਥੇ ਤੁਹਾਨੂੰ ਰਿਪਲਾਈ ਦੇਵਾਂਗੇ।
ਠੀਕ ਹੈ। ਇੱਕ ਜਿਹੜੇ ਵਧਾਉਣ ਵਾਲੇ ਨੇ, ਜਿਵੇਂ ਮੇਰੇ ਵਰਗੇ ਹੁੰਦੇ ਨੇ ਵਿਚਾਰੇ ਲਿੱਸੇ ਜਿਹੇ ਹਨਾ, ਉਹਨਾਂ ਦਾ ਕਿਵੇਂ ਵੱਧਦਾ, ਕਿੰਨੇ ਕੁ ਦਿਨਾਂ 'ਚ ਵੱਧ ਜਾਂਦਾਗਾ, ਕਿੰਨੇ ਕੁ ਟਾਈਮ 'ਚ ਵੱਧ ਜਾਂਦਾ?
ਹਾਂਜੀ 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 ਉਹ ਵੀ ਅਸੀਂ ਵਧਾ ਦਾਂਗੇ ਜੀ। ਹੁਣ ਤਾਂ ਸਾਡੇ ਲਈ ਹਰ ਚੀਜ਼ ਪੋਸੀਬਲ ਆ ਜੀ।
ਅਸੀਂ ਘਟਾਉਣਾ ਤਾਂ ਇੱਕ ਪਾਸੇ ਰਹਿ, ਅਸੀਂ ਵਧਾ ਵੀ ਦਿੰਦੇ ਹਾਂ ਜੀ।
ਠੀਕ ਹੈ,
ਹਾਈਟ ਵੀ ਬੱਚਿਆਂ ਦੀ ਵੱਧਦੀ ਹੈ, ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਆ ਉਹ ਵੀ ਅਸੀਂ ਕਰਦੇ ਹਾਂ ਜੀ।
ਠੀਕ ਹੈ। ਜਿਹੜਾ ਬੰਦਾ ਹੌਲਾ ਉਹਨੂੰ ਵੀ ਬਿਮਾਰੀਆਂ ਲੱਗ ਜਾਂਦੀਆਂ ਨੇ ਜੀ।
ਹੌਲਾ ਇਹਨੇ ਸੁੱਕਿਆ ਜਿਹਾ ਹੁੰਦਾ ਯਾਰ, ਜਾਨ ਹੀ ਨਹੀਂ ਹੈਗੀ ਉਹਦੇ ਵਿੱਚ।
ਠੀਕ ਹੈ ਜੀ, ਗੱਲ ਆ ਵੀ ਸਹੀ ਹੈ ਭਈ ਬੰਦੇ ਜਾਨ ਹੀ ਨੂੰ ਤਾਂ ਬਿਮਾਰੀਆਂ ਉਹਨੂੰ ਵੀ ਲੱਗ ਜਾਂਦੀਆਂ ਨੇ।
ਹਾਂਜੀ ਹਾਂਜੀ, ਉਹ ਤਾਂ ਉਹੀ ਇੱਕ ਮਾੜੀ ਜਿਹੀ ਹਵਾ ਦਾ ਝੋਕਾ ਉਹੀ ਬੰਦਾ ਹਿੱਲਣ ਲੱਗ ਜਾਂਦਾ। ਜੇ ਬੰਦਾ ਮਾੜਾ ਜਿਹਾ ਨਿੱਗਰ ਵੀ ਚਾਹੀਦਾ ਹੈਗਾ ਨਾ, ਇਹ ਨਹੀਂ ਕਹਿੰਦੇ ਆਪਾਂ ਮੋਟਾ ਬੰਦਾ ਚਾਹੀਦਾ, ਵੀ ਥੋੜੀ ਜਾਨ ਵੀ ਚਾਹੀਦੀ ਹੈ ਆਪਣੀ ਬਾਡੀ ਦੇ ਵਿੱਚ ਜੀ।
ਹਾਂ, ਹੂੰ, ਠੀਕ। ਬਾਕੀ ਤੁਸੀਂ ਕਿ ਨਾ ਭੈਣ ਦਾ ਕੌਨਫੀਡੈਂਸ ਦੇਖ ਸਕਦੇ ਹੋ ਵੀ ਕੌਨਫੀਡੈਂਸ ਬੋਲਦਾ ਵੀ ਹਾਂ ਇਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਆ ਵੀ ਤੁਹਾਡਾ ਵਜਨ ਘਟਾ ਦਾਂਗੇ, ਇੱਕ ਵਾਰੀ ਇੱਥੇ ਆ ਜਾਓ। ਆਪਣਾ ਇੱਥੇ ਨਾਮ ਕੀ ਹੈ ਜੀ ਸ਼ਾਪ ਦਾ?
ਇਹਦਾ ਨਾਂ ਕੀਰਤ ਨਿਊਟ੍ਰੀਸ਼ਨ ਕਲੱਬ ਆ ਜੀ, ਇਹ ਮਲੇਰਕੋਟਲਾ ਰੋਡ, ਇਸੜੂ।
ਜੀ। ਇਹ ਕਿੰਨੇ ਕੁ ਸਮੇਂ ਤੋਂ ਚੱਲਦਾ ਆ ਰਿਹਾ ਸੀਗਾ?
ਇਹ ਜੀ ਹੋ ਗਿਆ ਜੀ ਡੇਢ ਸਾਲ ਤੋਂ ਜੀ।
ਡੇਢ ਸਾਲ ਤੋਂ।
ਹਾਂਜੀ ਹਾਂਜੀ, ਪਹਿਲਾਂ ਮੈਂ ਆਪ ਦੇ ਐਕਸਪੈਰੀਮੈਂਟ ਕੀਤੇ, ਫਿਰ ਮੈਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਕੀਤੇ, ਫਿਰ ਸਾਡੇ ਸੱਤ ਪਰਸਨ ਸੀਗੇ ਜਿਹੜੇ ਮੇਰੇ ਨਾਲ ਫਰੈਂਡ ਸੀਗੇ, ਉਹਨਾਂ ਦੇ ਵਿੱਚੋਂ ਮੈਂ ਚੂਜ਼ ਕੀਤੀ ਸੀ ਇਹ ਜਰਨੀ।
ਹੂੰ, ਠੀਕ ਹੈ,
ਫਿਰ ਉਹਦੇ ਵਿੱਚ ਮੈਂ ਸਫਲ ਹੋਈ ਹਾਂ ਤੇ ਮੇਰੇ ਪਿੱਛੇ ਉਹ ਸੀਗੇ, ਹੁਣ ਬੜੇ ਵਧੀਆ ਲਾਈਫ ਜੀਂਦੇ।
ਠੀਕ ਹੈ। ਹੁਣ ਕਿੱਡੀ ਕੁ ਟੀਮ ਬਣ ਚੁੱਕੀ ਹੈ ਤੁਹਾਡੀ?
ਵਾਧੂ ਜਿਵੇਂ ਕਹਿੰਦੇ ਸਾਡੇ ਕੋਲ ਅਨਲਿਮਟਿਡ ਪਰਸਨ ਨੇ ਜਿਨ੍ਹਾਂ ਦਾ ਵੀ ਸਾਡੇ ਕੋਲ ਰਿਕਾਰਡ ਆ ਜੀ, ਇੰਨੇ ਦਾ ਅਸੀਂ weight loss ਕਰ ਚੁੱਕੇ ਹਾਂ ਜੀ।
ਹੂੰ, ਠੀਕ ਹੈ,
ਮਤਲਬ ਪਹਿਲਾਂ ਨਾਲੋਂ ਕੰਪਲੀਮੈਂਟਸ ਜ਼ਿਆਦਾ ਵੱਧ ਗਏ ਤੇ ਕੱਪੜੇ ਨਵੇਂ ਲੈਣੇ ਪੈ ਗਏ ਆਪਾਂ ਨੂੰ ਜੀ।
ਠੀਕ ਹੈ ਜੀ।
ਹਾਂਜੀ
ਲੈ ਵੀ ਨਾਲ ਕੱਪੜੇ ਵੀ ਭੈਣਾਂ ਨੂੰ ਫ੍ਰੀ ਆ ਜਾਣਗੇ ਜਦੋਂ ਵਜਨ ਘਟਾ ਲਓਗੇ। ਇਹਦਾ ਦੋਵੇਂ ਹੱਥਾਂ 'ਚ ਲੱਡੂਆਂ ਵਾਲਾ ਕੰਮ ਆ ਗਈ, ਪੰਜ ਪੰਜ ਹਜ਼ਾਰ ਦੇ ਕੱਪੜੇ ਆ ਜਾਣਗੇ ਨਾਲ weight ਘਟਾ ਕੇ।
ਹਾਂਜੀ, ਸਹੀ ਹੈ।
ਤੁਹਾਡਾ ਕੋਈ ਆਪਣੇ ਇੱਥੇ ਫੋਟੋਆਂ ਵਗੈਰਾ ਲੱਗੀਆਂ ਹੋਣਗੀਆਂ, ਦੱਸੋ ਮਾੜਾ ਜਿਹਾ।
ਹਾਂਜੀ, ਮੇਰਾ ਰਿਜ਼ਲਟ ਆ ਦੇਖ ਲਓ, ਦੇਖੋ ਕੀ ਹਾਲ ਆ ਜੀ ਮੇਰਾ, ਦੇਖੋ ਕੋਈ ਕਹਿ ਸਕਦਾ ਜੀ ਮੈਂ ਹੀ ਆ ਜੀ? ਕੋਈ ਨਹੀਂ ਪਛਾਣਦਾ ਜੀ।
ਹਾਂਜੀ, ਪੂਰੀਆਂ ਲੱਗ ਜਾਏ ਵੀ ਚਾਲੀ ਸਾਲਾਂ ਤੋਂ ਉੱਪਰ ਦੇ ਹੋਗੇ।
ਆਹ ਦੇਖ ਲਓ ਪਿੱਛੇ ਮੇਰੀ, ਹਾਂਜੀ, ਹੁਣ ਆਹ ਪਿੱਛੇ ਮੇਰੀ ਬੇਟੀ ਦੀ ਪਿੱਕ ਦੇਖੋ, ਮੇਰੀ ਬੇਟੀ ਲੱਗਦੀ ਹੈ? ਕੋਈ ਨਹੀਂ ਕਹਿ ਰਿਹਾ ਹੈਗਾ। ਇਹ ਮੇਰੀ ਬੇਟੀ ਦੇਖੋ, ਇਹਨੇ ਹਾਈਟ ਕਿੰਨੀ ਗਰੋਥ ਕੀਤੀ ਹੈ ਜੀ, ਇਹਨੇ ਵੀ ਨਿਊਟ੍ਰੀਸ਼ਨ ਵਰਤਿਆ ਜੀ।
ਕਿਹੜੀ ਇਹ ਬੇਟੀ ਜੀ? ਹਾਈਟ ਦੀ ਵੀ ਮਤਲਬ
ਹਾਈਟ, ਹਾਂਜੀ, ਬੱਚਿਆਂ ਦੀ ਹਾਈਟ ਹੋ ਗਈ, ਇਮਿਊਨ ਸਿਸਟਮ ਸਹੀ ਹੋ ਗਿਆ ਤੁਹਾਡੇ ਬੱਚੇ ਦਾ ਤਾਂ ਬੱਚਾ ਇੰਪਰੂਵਮੈਂਟ ਕਰੂਗਾ।
ਕਿੰਨੇ ਸਾਲ ਦਾ ਬੱਚਾ ਹਾਈਟ ਕਰ ਜਾਂਦਾ ਇਹਦੇ ਵਿੱਚ?
ਇਹਦੇ ਵਿੱਚ ਜੀ ਆਪਣਾ ਜਿਹੜਾ ਨਿਊਟ੍ਰੀਸ਼ਨ ਤਿੰਨ ਸਾਲ ਦੀ ਏਜ ਤੋਂ ਲੈ ਕੇ ਹਰ ਏਜ ਦਾ ਬੱਚਾ, ਕੋਈ ਵੀ ਪਰਸਨ ਇਹਨੂੰ ਯੂਜ਼ ਕਰ ਸਕਦਾ ਜੀ।
ਠੀਕ ਹੈ। ਬਾਕੀ ਆ ਫੋਟੋਆਂ ਦੇਖ ਲਓ, ਸਾਰਿਆਂ ਨੇ ਵਜਨ ਘਟਾਇਆ ਹੋਇਆ, ਜਿੰਨੇ ਇੱਥੇ ਪਰਸਨਾਂ ਦੀ ਫੋਟੋ ਲੱਗੀ ਹੋਈ ਆ ਸਭ ਨੇ ਵਜਨ ਆਪਣਾ ਘਟਾਇਆ ਹੋਇਆ।
ਹਾਂਜੀ
ਬਾਕੀ ਤੁਸੀਂ ਵੀ ਹੁਣ ਮੈਂ ਕਹਿੰਦਾ ਕਿਸੇ ਝਮੇਲੇ ਦੇ ਵਿੱਚ ਨਾ ਰਹਿ ਜਾਓ, ਕਿਸੇ ਵਹਿਮ ਦੇ ਵਿੱਚ ਨਾ ਰਹਿ ਜਾਓ, ਵਜਨ ਤੁਹਾਡਾ ਵੀ ਘਟ ਸਕਦਾ, ਬਸ ਆਉਣਾ ਪਊਗਾ ਕਿਰਤ ਭੈਣ ਜੀਆਂ ਕੋਲ, ਹਨਾ?
ਹਾਂਜੀ
ਠੀਕ ਹੈ ਭੈਣ ਜੀ, ਤੇ ਬਹੁਤ ਬਹੁਤ ਧੰਨਵਾਦ ਕਰ ਦਿਆਂਗੇ।
ਹਾਂਜੀ
ਇੱਕ ਵਾਰ ਐਡਰੈਸ ਤੁਸੀਂ ਪ੍ਰੋਪਰ ਦੱਸ ਦਿਓ ਤੇ ਨੰਬਰ ਫੋਨ ਕਦੋਂ ਚੱਕਦੇ ਹੋ ਉਹ ਵੀ ਦੱਸ ਦਿਓ
ਹਾਂਜੀ, ਸਾਡੇ ਕੋਲ ਜੀ ਬਹੁਤ ਸਾਰੀਆਂ ਕਾਲਾਂ ਵੱਜ ਜਾਂਦੀਆਂ ਨੇ ਵੀ ਕੋਈ ਪਰਸਨ ਸਾਡਾ ਕੋਈ ਗੁੱਸੇ ਨਾ ਹੋਇਆ ਕਰੋ, ਹੈ ਨਾ ਜੀ। ਕਾਲਾਂ ਇੰਨੀਆਂ ਹੁੰਦੀਆਂ, ਤੁਸੀਂ ਆਪਣਾ ਸਾਨੂੰ ਮੈਸੇਜ WhatsApp 'ਤੇ ਹੈ ਨਾ ਮੈਂ ਲਿਖ ਕੇ ਭੇਜ ਦਿਆ ਕਰੋ ਆਪਣੀ ਹਾਈਟ ਤੇ weight, ਅਸੀਂ ਰਿਪਲਾਈ ਤੁਹਾਨੂੰ ਜ਼ਰੂਰ ਦੇਵਾਂਗੇ ਜੀ। ਇਹ ਹੈਗੀ ਲੋਕੇਸ਼ਨ ਜੀ ਤੁਹਾਨੂੰ ਮਿਲੂਗੀ ਇਹ ਜ਼ਿਲ੍ਹਾ ਲੁਧਿਆਣਾ ਜੀ, ਮਲੇਰਕੋਟਲਾ ਰੋਡ ਤੇ ਪਿੰਡ ਇਸੜੂ ਜੀ।
ਜੀ। ਬਹੁਤ ਬਹੁਤ ਧੰਨਵਾਦ ਭੈਣ ਜੀ ਤੇ ਸਾਰੀ ਟੀਮ ਦਾ ਜੀ, ਧੰਨਵਾਦ।
Thank you very much ਜੀ।